ਪਹਿਲਾ ਸਿੱਖ ਬਣਿਆ ਪਾਵਰ ਸਲੈਪ ਚੈਂਪੀਅਨਸ਼ਿਪ ਦਾ ਕਿੰਗ। ਇੱਕ ਥੱਪੜ ਨਾਲ ਹਿਲਾ ਕੇ ਰੱਖ ਦਿੱਤਾ ਰੂਸ ਦਾ ਖਿਡਾਰੀ। ਪੰਜਾਬ ਦਾ Jujhar Singh Dhillon ਬਣਿਆ ਸਲੈਪ ਚੈਂਪੀਅਨ। ਪੰਜਾਬ ਦੇ ਰੋਪੜ ਜ਼ਿਲ੍ਹੇ ਅਧੀਨ ਪੈਂਦੇ ਸ਼੍ਰੀ ਚਮਕੌਰ ਸਾਹਿਬ ਦਾ ਰਹਿਣ ਵਾਲਾ Jujhar Singh Dhillon, ਜੋ ਪਹਿਲਾ ਸਿੱਖ ਪਾਵਰ ਸਲੈਪ ਚੈਂਪੀਅਨ ਬਣਿਆ। ਅਬੂ ਧਾਬੀ ਦੇ ਵਿੱਚ ਹੋਏ ਪਾਵਰ ਸਲੈਪ ਮੁਕਾਬਲੇ ਦੇ ਵਿੱਚ ਇੱਕ ਹੀ ਥੱਪੜ ਦੇ ਨਾਲ ਆਪਣੇ ਵਿਰੋਧੀ ਰੂਸ ਦੇ ਖਿਡਾਰੀ ਐਂਟੋਨੀ ਗਲੂਸਕਾ ਨੂੰ ਹਿਲਾ ਕੇ ਰੱਖ ਦਿੱਤਾ ਹੈ ਅਤੇ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਭਾਰਤ ਦਾ ਨਾਮ ਫਖਰ ਦੇ ਨਾਲ ਉੱਚਾ ਕੀਤਾ ਹੈ। ਦੇਖੋ ਇਹ ਖਾਸ ਰਿਪੋਰਟ। ਹਰ ਪਾਸੇ ਤਾੜੀਆਂ ਦੀ ਗੂੰਜ ਅਤੇ ਜਿੱਤ ਦੇ ਮਗਰੋਂ ਸਾਰਿਆਂ ਦੇ ਵਿਚਾਲੇ ਰਿੰਗ ਦੇ ਵਿੱਚ ਭੰਗੜਾ ਪਾਉਂਦਾ ਇਹ ਹੈ ਪੰਜਾਬ ਦਾ Jujhar Singh Dhillon, ਜੋ ਪਹਿਲਾ ਸਿੱਖ ਪਾਵਰ ਸਲੈਪ ਚੈਂਪੀਅਨ ਬਣਿਆ। ਚੌਵੀ ਅਕਤੂਬਰ ਨੂੰ ਅਬੂ ਧਾਬੀ ਦੇ ਵਿੱਚ ਹੋਏ ਪਾਵਰ ਸਲੈਪ ਲੀਗ ਦੇ ਫਸਵੇਂ ਮੁਕਾਬਲੇ ਦੇ ਵਿੱਚ ਹਰ ਕਿਸੇ ਦੀਆਂ ਨਜ਼ਰਾਂ ਇਸ ਮੁਕਾਬਲੇ ਦੇ ਉੱਪਰ ਟਿਕੀਆਂ ਹੋਈਆਂ ਸਨ, ਜਿੱਥੇ ਭਾਰਤੀ ਐਥਲੀਟ Jujhar Singh Dhillon ਨੇ ਤੀਜੇ ਰਾਊਂਡ ਦੇ ਵਿੱਚ ਰੂਸ ਦੇ ਖਿਡਾਰੀ ਐਂਟੋਨੀ ਗਲੂਸਕਾ ਨੂੰ ਇੱਕ ਹੀ ਥੱਪੜ ਦੇ ਨਾਲ ਹਿਲਾ ਕੇ ਰੱਖ ਦਿੱਤਾ ਹੈ। ਆਪਣੇ ਵਿਰੋਧੀ ਦੇ ਇੱਕ ਸ਼ਕਤੀਸ਼ਾਲੀ ਥੱਪੜ ਦੀ ਗੂੰਜ ਪੂਰੇ ਸਟੇਡੀਅਮ ਦੇ ਵਿੱਚ ਸੁਣਾਈ ਦਿੱਤੀ ਹੈ ਅਤੇ ਇਹ ਜਿੱਤ ਸਿਰਫ ਖੇਡ ਦੀ ਹੀ ਜਿੱਤ ਨਹੀਂ, ਸਗੋਂ ਹਿੰਮਤ, ਤਾਕਤ ਅਤੇ ਯੋਧਾ ਭਾਵਨਾ ਦੀ ਵੀ ਸੀ। ਇਸ ਮੁਕਾਬਲੇ ਦੇ ਵਿੱਚ ਹਰ ਕਿਸੇ ਦਾ ਧਿਆਨ ਇਸ ਮੈਚ ਦੇ ਉੱਪਰ ਟਿਕਿਆ ਹੋਇਆ ਸੀ ਅਤੇ ਰੈਫਰੀ ਦੇ ਵੱਲੋਂ ਮੁਕਾਬਲੇ ਮਗਰੋਂ ਜਿਵੇਂ ਹੀ Jujhar Singh Dhillon ਦਾ ਹੱਥ ਉੱਪਰ ਕਰਕੇ ਜਿੱਤ ਦਾ ਐਲਾਨ ਕੀਤਾ ਗਿਆ ਤਾਂ ਸਾਰਾ ਅਖਾੜਾ ਤਾੜੀਆਂ ਦੇ ਨਾਲ ਗੂੰਜ ਉੱਠਿਆ ਅਤੇ ਆਪਣੀ ਜਿੱਤ ਮਗਰੋਂ Jujhar Singh Dhillon ਨੇ ਰਿੰਗ ਦੇ ਵਿੱਚ ਮੌਜੂਦ ਰੈਫਰੀ ਨੂੰ ਘੁੱਟ ਕੇ ਜੱਫੀ ਪਾਈ ਅਤੇ ਮੂਸੇਵਾਲਾ ਵਾਂਗ ਪੱਟ ਦੇ ਉੱਪਰ ਥਾਪੀ ਮਾਰ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ। Jujhar Singh Dhillon ਨੇ ਕਿਹਾ ਕਿ ਮੈਂ ਜੇਤੂ ਹਾਂ, ਅੱਜ ਮੇਰਾ ਸੁਪਨਾ ਸੱਚ ਹੋ ਗਿਆ, ਮੈਂ ਹੁਣ ਪਹਿਲਾ ਪਾਵਰ ਸਲੈਪ ਇੰਡੀਅਨ ਚੈਂਪੀਅਨ ਹਾਂ। ਅਬੂ ਧਾਬੀ ਦੇ ਵਿੱਚ ਹੋਏ ਇਸ ਚੈਂਪੀਅਨਸ਼ਿਪ ਦੀ ਵੀਡੀਓ ਬਕਾਇਦਾ Jujhar Singh ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਪਰ ਵੀ ਸ਼ੇਅਰ ਕੀਤੀ ਗਈ ਹੈ, ਜੋ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਵਿਊ ਹੋ ਚੁੱਕੇ ਨੇ। ਵੀਡੀਓ ਦੇ ਵਿੱਚ Jujhar Singh ਨੱਚਦੇ ਹੋਏ ਦਿਖਾਈ ਦੇ ਰਹੇ ਨੇ। ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਜੁਝਾਰ ਅਤੇ ਗਲੁਸਕਾ ਦੇ ਵਿਚਕਾਰ ਟਾਸਕ ਹੋਇਆ ਸੀ ਅਤੇ ਗਲੁਸਕਾ ਨੇ ਟਾਸਕ ਜਿੱਤ ਕੇ ਪਹਿਲੇ ਰਾਊਂਡ ਦੇ ਵਿੱਚ ਜੁਝਾਰ ਨੂੰ ਨੌਂ ਅੰਕ ਮਿਲੇ, ਜਦਕਿ ਗਲੁਸਕਾ ਨੇ ਦਸ ਅੰਕ ਪ੍ਰਾਪਤ ਕੀਤੇ। ਫਿਰ ਆਉਂਦਾ ਹੈ ਦੂਜਾ ਰਾਊਂਡ, ਜਿਸ ਦੇ ਵਿੱਚ ਗਲੁਸਕਾ ਨੇ ਥੱਪੜ ਦੇ ਨਾਲ Jujhar Singh ਦੀ ਅੱਖ ਜ਼ਖਮੀ ਕਰ ਦਿੱਤੀ ਅਤੇ ਗਲੁਸਕਾ ਦੇ ਥੱਪੜ ਨੂੰ ਫਾਉਲ ਮੰਨਿਆ ਗਿਆ। ਜੁਝਾਰ ਦੇ ਕੋਚ ਨੇ ਰੁਮਾਲ ਦੇ ਨਾਲ ਉਸ ਦੀ ਅੱਖ ਨੂੰ ਥੋੜਾ ਦਬਾ ਦਿੱਤਾ ਹੈ ਅਤੇ ਕਿਹਾ, ਠੀਕ ਹੈ, ਤੂੰ ਪੰਜਾਬੀ ਹੈ। ਜਿਸ ਮੌਕੇ ਜੁਝਾਰ ਨੇ ਜੋਸ਼ ਨਾਲ ਆਪਣੀਆਂ ਮੁੱਛਾਂ ਮਰੋੜਦੇ ਹੋਏ ਕਿਹਾ, ਖੜ ਦੱਸਦਾ ਮੈਂ ਤੈਨੂੰ।
ਫਿਰ ਆਉਂਦਾ ਹੈ ਤੀਜਾ ਰਾਊਂਡ ਅਤੇ ਆਖਰੀ ਰਾਊਂਡ ਦੇ ਵਿੱਚ ਗਲੂਸਕਾ ਨੇ ਜੁਝਾਰ ਨੂੰ ਥੱਪੜ ਮਾਰਿਆ, ਪਰ ਜੁਝਾਰ ਨਹੀਂ ਹਿੱਲਿਆ। ਫਿਰ ਜਦੋਂ Jujhar Singh ਨੇ ਪੂਰੀ ਤਾਕਤ ਦੇ ਨਾਲ ਆਪਣੇ ਵਿਰੋਧੀ ਐਂਟੋਨੀ ਗਲੂਸਕਾ ਦੇ ਅਜਿਹਾ ਥੱਪੜ ਮਾਰਿਆ ਕਿ ਉਹ ਪੂਰਾ ਹੀ ਹਿਲਾ ਕੇ ਰੱਖ ਦਿੱਤਾ ਅਤੇ ਥੱਪੜ ਦੀ ਗੂੰਜ ਪੂਰੇ ਸਟੇਡੀਅਮ ਦੇ ਵਿੱਚ ਸੁਣਾਈ ਦਿੱਤੀ ਹੈ। ਤਿੰਨੇ ਹੀ ਰਾਊਂਡ ਦੇ ਵਿੱਚ ਮਿਲੇ ਕੁੱਲ ਅੰਕਾਂ ਨੂੰ ਮਿਲਾ ਕੇ Jujhar Singh ਨੂੰ ਉਨੱਤੀ ਅੰਕ ਅਤੇ ਗਲੂਸਕਾ ਨੂੰ ਸਤਾਈ ਅੰਕ ਪ੍ਰਾਪਤ ਹੋਏ, ਜਿਸ ਨਾਲ ਰਿੰਗ ਦੇ ਵਿੱਚ ਜਿਵੇਂ ਹੀ ਜੁਝਾਰ ਦੀ ਜਿੱਤ ਦਾ ਐਲਾਨ ਹੋਇਆ ਤਾਂ ਰੈਫਰੀ ਨੇ ਆਪਣਾ ਹੱਥ ਉੱਚਾ ਕੀਤਾ ਤਾਂ ਇੱਕ ਵੱਖਰਾ ਹੀ ਨਜ਼ਾਰਾ ਸੀ। Jujhar Singh ਨੇ ਸਟੇਜ ਤੇ ਭੰਗੜਾ ਦੇ ਸਟੈਪ ਪੇਸ਼ ਕਰਨੇ ਸ਼ੁਰੂ ਕਰ ਦਿੱਤੇ ਅਤੇ ਜੁਝਾਰ ਨੇ ਇੱਕ ਵਾਰ ਫਿਰ ਆਪਣੀਆਂ ਮੁੱਛਾਂ ਨੂੰ ਤਾਅ ਦਿੱਤਾ ਅਤੇ ਕਿਹਾ, ਪੰਜਾਬੀ ਆ ਗਏ। ਜੁਝਾਰ ਨੇ ਫਿਰ ਮੂਸੇਵਾਲਾ ਸਟਾਈਲ ਦੇ ਵਿੱਚ ਪੱਟ ਦੇ ਉੱਪਰ ਥਾਪੀ ਮਾਰੀ ਅਤੇ ਆਪਣੀ ਜਿੱਤ ਦਾ ਇਜ਼ਹਾਰ ਕੀਤਾ। ਇਸ ਜਿੱਤ ਦੇ ਨਾਲ ਹੀ ਭਾਰਤ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨਾ ਦਿੱਤਾ। ਜਿੱਤ ਦੇ ਨਾਲ ਹੀ ਚਮਕੌਰ ਸਾਹਿਬ ਦੇ ਵਿੱਚ ਸਥਿਤ Jujhar Singh ਦੇ ਘਰ ਦੇ ਵਿੱਚ ਜਸ਼ਨ ਦਾ ਮਾਹੌਲ ਹੈ। ਜੁਝਾਰ ਸਿੰਘ ਪਹਿਲਾ ਭਾਰਤੀ ਪਾਵਰ ਸਲੈਪ ਚੈਂਪੀਅਨ ਬਣਿਆ। ਉਸਨੇ ਬੇਲਾ ਦੇ B A S J S Memorial College ਤੋਂ ਗ੍ਰੈਜੂਏਸ਼ਨ ਕੀਤੀ ਹੈ। Jujhar Singh Dhillon ਇੱਕ ਪੇਸ਼ੇਵਰ M M A power mixed martial arts ਲੜਾਕੂ ਹੈ ਅਤੇ ਇਸ ਨੂੰ ਟਾਈਗਰ ਵੀ ਕਿਹਾ ਜਾਂਦਾ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ I P F L M M A power ਵਿਸ਼ਵ ਚੈਂਪੀਅਨਸ਼ਿਪ ਦੇ ਵਿੱਚ ਅਤੇ ਲਗਾਤਾਰ ਤਿੰਨ ਸਾਲ ਦੋ ਹਜ਼ਾਰ ਬਾਈ, ਤੇਈ ਅਤੇ ਚੌਵੀ ਦੇ ਲਈ ਅੰਤਰਰਾਸ਼ਟਰੀ ਜੀਓ ਜਿਸਟੂ ਚੈਂਪੀਅਨਸ਼ਿਪ ਦੇ ਵਿੱਚ ਵੀ ਉਸਨੇ ਆਪਣੀ ਅਜਿਹੀ ਕਲਾ ਦਾ ਪ੍ਰਦਰਸ਼ਨ ਕੀਤਾ ਕਿ ਉਸ ਨੂੰ ਦੁਨੀਆ ਦਾ ਪਹਿਲਾ ਸਿੱਖ ਅਤੇ ਪਹਿਲਾ ਭਾਰਤੀ ਥੱਪੜ ਲੜਾਕੂ ਵੀ ਮੰਨਿਆ ਜਾਂਦਾ ਹੈ। ਉਸ ਦੀ ਤਾਕਤ, ਸੰਯਮ ਅਤੇ ਆਤਮ ਵਿਸ਼ਵਾਸ ਨੇ ਉਸ ਨੂੰ ਇੱਕ ਅਜਿਹਾ ਮੁਕਾਮ ਦਿਵਾਇਆ ਜਿਸ ਨੂੰ ਅੱਜ ਪੂਰੀ ਦੁਨੀਆ ਜਾਣਦੀ ਹੈ ਅਤੇ ਪੂਰਾ ਦੇਸ਼ ਉਸ ਦੇ ਉੱਪਰ ਮਾਣ ਕਰ ਰਿਹਾ ਹੈ। Bureau report, Hamdard T V.